ਚੰਗੀ ਤਰ੍ਹਾਂ ਸਰਚ ਕਰਨਾ ਹੈ, ਜਿੰਨੀ ਵੱਧ ਤੋਂ ਵੱਧ ਰਿਕਵਰੀ ਹੋ ਸਕੇ ਰਿਕਵਰੀ ਕਰਨੀ ਹੈ ਐਨਡੀਪੀਐਸ ਦੀ, ਜਾਂ ਕੋਈ ਹੋਰ ਵੀ ਆਪਾਂ ਨੂੰ ਚੋਰੀ ਦਾ ਸਮਾਨ ਜਾਂ ਕੁਝ ਮਿਲ ਜਾਂਦਾ ਹੈ, ਉਹ ਵੀ ਕਾਰਵਾਈ ਕਰਨੀ ਹੈ। ਤੇ ਇਹ ਤੁਹਾਡੀਆਂ ਹੁਣ ਅਲੱਗ-ਅਲੱਗ ਟੀਮ ਤੇ ਤੁਹਾਡੇ ਇੰਚਾਰਜ ਬਣਾਏ ਜਾਣਗੇ ਤੇ ਪਹਿਲਾਂ ਸਾਰਾ ਕਾਰਡਨ ਤੇ ਉਸ ਤੋਂ ਬਾਅਦ ਸਰਚ ਹੋਏਗੀ, ਠੀਕ ਹੈ? ਹਾਂ, ਜਿਵੇਂ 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 ਤੁਹਾਡੀਆਂ ਟੀਮਾਂ ਬਣੀਆਂ ਉਵੇਂ ਸਰਚ ਕਰਨੀ ਹੈ ਤੇ ਮੈਂ ਆਪ ਪਰਸਨਲੀ ਇਸ ਜੈ ਹਿੰਦ। ਹੋਰ ਬੱਚੋ, ਵਧੀਆ? ਇਹ ਅੱਜ ਜਿਹੜਾ ਹੈ ਇੱਕ ਐਸਾ ਆਪਰੇਸ਼ਨ ਹੋ ਰਿਹਾ ਹੈ, ਇਹ ਈਗਲ ਫਾਈਵ ਨੂੰ ਨਾਮ ਦਿੱਤਾ ਗਿਆ ਹੈ। ਪਹਿਲਾਂ ਵੀ ਈਗਲ ਫੋਰ ਤੱਕ, ਇੱਕ ਦੋ ਤਿੰਨ ਚਾਰ, ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ।
ਕੋਈ
ਇਸ ਆਪਰੇਸ਼ਨ ਦੇ ਦੌਰਾਨ ਅਸੀਂ ਕਾਰਡਨ ਐਂਡ ਸਰਚ ਕਰਾਂਗੇ। ਜਿਹੜੇ ਵੀ ਕੋਈ ਹੌਟ ਸਪੌਟ ਡਰੱਗਸ ਵਾਲੇ ਹੈਗੇ ਆ ਜਾਂ ਐਨਡੀਪੀਐਸ ਦਾ ਜਿੱਥੇ ਜ਼ਿਆਦਾ ਕੰਮ ਹੈ, ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਹਾਂ। ਜਿਹੜੇ ਸਮਗਲਰਸ ਆ, ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ, ਏ ਕੈਟਾਗਰੀ, ਬੀ ਤੇ ਸੀ ਕੈਟਾਗਰੀ। ਇਹ ਜਿਹੜਾ ਆਪਰੇਸ਼ਨ ਅੱਜ ਇਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ, ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਅਹ, ਤਰਨਤਾਰਨ ਹੈ ਜਾਂ ਫਾਜ਼ਿਲਕਾ ਹੈ, ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ। ਤੇ ਉਸ ਤੋਂ ਇਲਾਵਾ ਅਸੀਂ ਪੰਦਰਾਂ ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ ਐਸਐਸਪੀ ਸਾਡੇ ਇੱਥੋਂ ਫਿਰੋਜ਼ਪੁਰ ਵਾਲੇ, ਇਹਨਾਂ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ, ਉੱਥੇ ਵੀ ਸਰਚ ਕਰ ਰਹੇ ਆ। ਉੱਥੇ ਵੀ ਜਿਹੜਾ ਕੋਈ ਮਾੜਾ ਅਨਸਰ, ਭਾਵੇਂ ਤਾਂ ਉਹ ਨਸ਼ਾ ਵੇਚਦਾ ਜਾਂ ਕੋਈ ਹੋਰ ਤਰ੍ਹਾਂ ਦਾ ਜੁਰਮ ਕਰਦਾ, ਉਹਨਾਂ ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ।
ਕਿੰਨੀ ਫੋਰਸ ਹੈ ਸੀ ਫੋਰਸ ਹੈ ਤਾਂ ਸਰ ਕਿਸ ਜਗ੍ਹਾ ਤੇ, ਕਿੰਨੇ ਜਗ੍ਹਾ ਤੇ ਸਰ?
ਇਹ ਚੌਦਾਂ ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਐਸਐਚਓ, ਜੀਓਜ਼, ਡੀਐਸਪੀਜ਼, ਇਹ ਤਕਰੀਬਨ ਤਿੰਨ ਸੌ ਦੇ ਕਰੀਬ ਬੰਦਾ ਸਾਡਾ ਇਸ 'ਚ ਇਨਵੋਲਵ ਹੈਗਾ ਤੇ ਸਾਰੇ ਪਾਸੇ ਅਸੀਂ ਇਹ ਜਿਹੜੇ ਸਮਗਲਰਸ ਹੈ, ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਅ, ਪੇਸ਼ ਅਦਾਲਤ ਕਰਾਂਗੇ।
ਸਰ, ਈਗਲ ਵਨ ਟੂ ਨਤੀਜੇ ਮਿਲੇ ਆ?
ਹਾਂ, ਬਿਲਕੁਲ, ਉਹ ਤਾਂ ਹੀ ਤਾਂ ਇਹ ਬਾਰ-ਬਾਰ ਅਸੀਂ ਇਹ ਆਪਰੇਸ਼ਨ ਕੰਡਕਟ ਕਰਦੇ ਹਾਂ। ਇਹ ਪੂਰਾ ਸਾਡੇ ਸੀਨੀਅਰ ਅਫਸਰ, ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਇਹ ਆਪਰੇਸ਼ਨ ਚੱਲ ਰਿਹਾ। ਪਹਿਲਾਂ ਵੀ ਜਿਹੜੇ ਚਾਰ ਆਪਰੇਸ਼ਨ ਹੋਏ, ਉਹਨਾਂ 'ਚ ਬੜੀਆਂ ਚੰਗੀਆਂ ਰਿਕਵਰੀਆਂ।
ਜ਼ਿਆਦਾ ਇਹਦੇ ਬੇਸ ਤੇ ਕਿੰਨੀਆਂ ਬਸਤੀਆਂ ਚੈੱਕ ਕੀਤੀਆਂ ਜਾਂ ਕਿੰਨਾ ਤੁਸੀਂ ਚੈੱਕ ਕੀਤਾ?
ਅੱਜ ਪੰਜਾਬ ਪੁਲਿਸ ਵੱਲੋਂ ਆਲ ਪੰਜਾਬ में ਐਂਡ यहाँ पे ਫਿਰੋਜ਼ਪੁਰ ਪੁਲਿਸ ਦੇ ਦੁਆਰਾ ਵੀ ਆਪਰੇਸ਼ਨ ਈਗਲ ਫਾਈਵ ਲਾਂਚ ਕੀਤਾ ਗਿਆ ਹੈ। ਅ, ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਚਾਲੀ ਡਰੱਗ ਸਪੌਟਸ ਨੇ। ਸਾਡਾ ਏਮ ਇਹ ਹੈ ਕਿ इनमें से ਜੋ ਮੋਸਟ ਨੋਟੋਰੀਅਸ ਹੈਗੇ ਆ, जहाँ पे ਸਾਡੇ ਰੀਸੈਂਟਲੀ ਬਹੁਤ ਸਾਰੇ ਕੇਸਿਸ ਹੋਏ, ਇੱਦਾਂ ਦੇ ਚੌਦਾਂ ਹੌਟ ਸਪੌਟਸ ਅਸੀਂ ਚੁਣੇ ਨੇ। ਉੱਥੇ ਪੁਲਿਸ ਫੋਰਸ ਸੁਬਹ ਸੇ ਲੱਗੀ ਹੋਈ ਹੈ, ਉੱਥੇ ਚੈਕਿੰਗ ਚੱਲ ਰਹੀ ਹੈ। ਜਿਹੜੇ ਵੀ ਮਾੜੇ ਅਨਸਰ ਹੈਗੇ ਆ, ਜਿਹੜੇ ਵੀ ਇੱਦਾਂ ਦੇ ਘਰ ਹੈਗੇ जहाँ पे ਪੁਰਾਣੇ ਕੁਝ ਕੇਸਿਸ ਹੈ ਜਾਂ ਇੱਦਾਂ ਦੇ ਬੰਦੇ ਰਹਿੰਦੇ ਨੇ, ਉਹਨਾਂ ਦੇ ਵੀ ਅਸੀਂ ਚੈਕਿੰਗ ਕਰ ਰਹੇ ਨੇ। ਤੇ ਸਾਡੇ ਨਾਲ ਸਾਡੇ deputy S Ps, S P, in fact Q R T team, A S team, ਇਹ ਸਾਰੀ ਮੌਜੂਦ ਹੈ। ਅਸੀਂ ਅ, ਹੁਣੇ ਕੈਂਟ ਏਰੀਆ ਦੇ ਵਿੱਚ ਖੜੇ ਹਾਂ। ਇੱਥੇ ਵੀ ਜੋ ਸਾਡਾ ਕਾਫੀ ਨੋਟੋਰੀਅਸ ਡਰੱਗ ਸਪੌਟ ਹੈ, ਉੱਥੇ ਹੁਣ ਅਸੀਂ ਚੈਕਿੰਗ ਸ਼ੁਰੂ ਕਰਨੇ ਜਾ ਰਹੇ ਹਾਂ।
ਮੈਡਮ, ਕੋਈ
ਜੀ, ਐਬਸੋਲੂਟਲੀ ਜੀ। ਦੇਖੀਏ, ਜਿਹੜੇ ਡਰੱਗ ਹੌਟਸਪੌਟਸ होते हैं, ਉਹ ਸਾਇੰਟੀਫਿਕਲੀ ਚੂਜ਼ ਕੀਤੇ ਜਾਂਦੇ ਨੇ। ਜਿਹੜੀ ਸਾਡੀ ਪੰਜ ਸਾਲ ਦੀ, ਦਸ ਸਾਲ ਦਾ ਡੇਟਾ ਹੁੰਦੇ ਹੈ, जहाँ ਕੇ ਬੰਦੇ ਹੁੰਦੇ ਹੈ ਜਿਹੜੇ ਇੱਦਾਂ ਦੀ ਸੈਲਿੰਗ ਕਰ ਰਹੇ ਹੁੰਦੇ ਹੈ ਜਾਂ ਜੋ ਸਾਡੇ ਪੁਰਾਣੇ ਅਕਿਊਜ਼ਡ होते हैं, ਉਹਨਾਂ ਦੇ ਆਧਾਰ 'ਤੇ ਅਸੀਂ ਉਹ ਡਰੱਗ ਹੌਟਸਪੌਟਸ ਬਣਾਉਂਦੇ ਨੇ, ਸਪੈਸ਼ਲੀ ਜੋ ਡੀਫੇਮਡ ਏਰੀਆ ਹੁੰਦੇ ਹੈ। ਹੁਣੇ ਅਸੀਂ ਏਰੀਆ ਦੇ ਬਾਹਰ ਖੜ੍ਹੇ ਨੇ। ਇਸ ਤੋਂ ਬਾਅਦ ਅਸੀਂ ਇੱਥੇ ਚੈਕਿੰਗ ਪੂਰੀ ਪ੍ਰੋਪਰਲੀ ਸ਼ੁਰੂ ਕਰਾਂਗੇ। ਪੁਲਿਸ ਫੋਰਸ ਹੁਣ ਇਕੱਠਾ ਹੋ ਗਈ, ਸਾਡੇ ਨਾਲ ਕਿਊ ਆਰ ਟੀ ਟੀਮ ਹੈ, ਏ ਆਰ ਪੀ ਟੀਮ ਹੈ ਔਰ ਜੋ ਜ਼ਿਲ੍ਹੇ ਦੀ, ਥਾਣੇ ਦੀ, ਉਹ ਸਾਰੀ ਟੀਮੇਂ ਵੀ ਇੱਥੇ ਮੌਜੂਦ ਹੈ, ਵਿਮਨ ਫੋਰਸ ਵੀ ਮੌਜੂਦ ਹੈ ਜੀ।